ਇੱਕ ਵਾਰੀ ਉਹ ਚਲੋ ਘਰੇ ਨਾ ਘਰੋਂ ਆਪਦਾ ਲੰਚ ਲੈ ਕੇ ਆਏ, ਮੈਨੂੰ ਕਹਿੰਦੇ ਵੀ ਜਨਕ ਇਹਨੂੰ ਗੱਡੀ 'ਚੋਂ ਕੱਢ ਲਿਆ ਰੋਟੀ। ਮੈਂ ਕਿਹਾ ਜੀ ਲਿਆਂਦੀ, ਤੇ ਕਹਿੰਦਾ ਵੀ ਇਹਨੂੰ ਗਰਮ ਕਰ ਲਾ, ਗਰਮ ਕਰਕੇ ਤੂੰ ਖਾ ਲਾ। ਮੈਂ ਕਿਹਾ ਸਰ ਤੁਸੀਂ, ਕਹਿੰਦਾ ਸਾਨੂੰ ਤੂੰ ਆਪਦੇ ਵਾਲੀ ਖਵਾ ਦੇ। ਅਸਲ 'ਚ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੇਰੇ ਗੁੜੀਆ ਹੋਈ ਸੀ ਤੇ ਥੋੜ੍ਹਾ ਜਿਹਾ ਬਿਮਾਰ ਕਾਫੀ ਸੀ ਉਹ, ਮੈਂ ਦੀਪ 'ਤੇ ਦਾਖਲ ਕਰਾਈ।
ਜੀ।
ਮੈਨੂੰ ਕਹਿੰਦੇ ਗੁੜੀਆ ਨੂੰ ਕੀ ਗੱਲ ਹੋ ਗਈ? ਮੈਂ ਕਿਹਾ ਵੀ ਐਂ ਕਰਕੇ ਸਰ ਵੀ ਦੋ ਮਹੀਨੇ ਹੋ ਗਏ ਐਡਮਿਟ ਹੋਈ ਨੂੰ, ਵੀ ਪੈਸਾ ਵੀ ਬਹੁਤ ਲੱਗ ਗਿਆ।
ਹੂੰ।
ਕਹਿੰਦੇ ਵੀ ਤੂੰ ਹੁਣ ਪੇਮੈਂਟ ਨਾ ਜਮ੍ਹਾਂ ਕਰਾਈ। ਉਹਨਾਂ ਨੇ ਕੀ ਕੀਤਾ, ਕਦੋਂ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਜਸਵਿੰਦਰ ਭੱਲੇ ਨੇ ਭੇਜਿਆ। ਭਾਜੀ ਉਹਨਾਂ ਨੇ ਮੇਰੇ ਖਿਆਲ ਦੋ ਢਾਈ ਲੱਖ ਦਾ ਬਿੱਲ ਬਣਾਇਆ ਸੀ, ਉਹਦੇ ਵਿੱਚੋਂ ਡੇਢ ਲੱਖ ਰੁਪਏ ਮੈਨੂੰ ਘਟਾ ਤਾ ਜੀ। ਫਾਈਲ ਮੇਰੇ ਕੋਲ ਅੱਜ ਵੀ ਪਈ ਆ, ਦੋ ਹਜ਼ਾਰ ਗਿਆਰਾਂ ਦੀ ਮੇਰੇ ਕੋਲ ਘਰੇ ਪਈ ਆ। ਉਹ 'ਤੇ ਫਾਈਲ ਦੇ ਉੱਪਰ ਜਸਵਿੰਦਰ ਭੱਲਾ ਲਿਖਤਾ ਸੀ, ਕਹਿੰਦਾ ਵੀ ਤੂੰ ਕਦੋਂ ਵੀ ਆਉਣਾ, ਦਵਾਈ, ਫੀਸ, ਪਹਿਲੀ ਗੱਲ ਤਾਂ ਫੀਸ ਹੀ ਬਹੁਤ ਹੈ ਜੀ ਉਹਦੀ ਹੁਣ ਇਸ ਟਾਈਮ।
ਜੀ। ਹੂੰ। ਜੀ।
ਸਭ ਤੋਂ ਮਹਿੰਗਾ ਹਸਪਤਾਲ ਮੰਨਿਆ ਗਿਆ ਉਹ, ਫੀਸ ਵੀ ਬਹੁਤ ਆ।
ਜੀ।
ਕਹਿੰਦਾ ਤੇਰੀ ਕੋਈ ਫੀਸ ਨਹੀਂ ਲੱਗੂਗੀ, ਕੋਈ ਦਵਾਈ ਦੇ ਪੈਸੇ ਨਹੀਂ ਲੱਗਣਗੇ, ਤੂੰ ਕਦੋਂ ਆਉਣਾ, ਬੇਟੀ ਨੂੰ ਆਪਦਾ ਇਲਾਜ ਫ੍ਰੀ ਕਰਕੇ ਲੈ ਕੇ ਜਾਣਾ, ਕਿੰਨੀ ਵਾਰੀ ਵੀ ਆਏਗਾ। ਮੈਂ ਉਹਦੀ ਉਹਨਾਂ ਦੀ ਦੇਖਦਾ ਸੀ, ਕਿਉਂਕਿ ਹਰ ਫਿਲਮ ਹੀ ਉਹਦੀ ਬੇਸ 'ਤੇ ਚੱਲਦੀ ਸੀ।
ਜੀ।
ਜਿਹੜੀ ਕਮੇਡੀ ਕਰਦੇ ਸੀ ਉਹ ਕੋਈ ਕਰ ਨਹੀਂ ਸਕਦਾ ਸੀ।
ਨਹੀਂ ਕਰ।
ਸਭ ਤੋਂ ਵਧੀਆ ਕਮੇਡੀ ਹੱਸਦੇ ਹਸਾਉਣ ਬਾਰੇ ਤੁਰ ਗਏ।
ਜੀ।
ਉਦੋਂ ਲੋਕਾਂ ਨੂੰ ਹਸਾਉਣ ਵਾਲਾ ਅੱਜ ਸਾਰਿਆਂ ਨੂੰ ਰਵਾ ਰਵਾ ਚੁੱਕਾ ਜੀ।